ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਮਾਧਪੁਰ, ਬਾਈ ਜੱਸੀ ਮਾਧਪੁਰ ਵਾਲੇ ਦੇ ਪਿੰਡ। ਸ਼ੌਂਕ ਕਰ ਰਹੇ ਹੋ ਤੁਸੀਂ ਬਾਈ ਜੱਸੀ ਮਾਧਪੁਰ ਵਾਲੇ ਦੇ ਕਬੂਤਰਾਂ ਦਾ। ਫੇਰ ਤੁਹਾਨੂੰ ਦੱਸ ਦਈਏ, ਸਟਾਰ ਪਲੇਅਰ ਨੇ ਸਮਰਾਲਾ ਏਰੀਏ ਦੇ। ਔਰ ਤੁਸੀਂ ਕਬੂਤਰ ਦੇਖੋ ਬਾਈ ਦੇ, ਇੱਕ ਤੋਂ ਇੱਕ ਨੇ। ਬਹੁਤ ਵੱਡੀਆਂ ਵੱਡੀਆਂ ਬਾਜ਼ੀਆਂ ਜਿੱਤੀਆਂ ਨੇ ਬਾਈ ਹੁਣਾਂ ਨੇ। ਹਰ ਸਾਲ ਜਿਹੜੇ ਹੈਗੇ ਵਧੀਆ ਕਬੂਤਰ ਉੜਦੇ ਨੇ। ਤੁਹਾਨੂੰ ਦੱਸ ਦਈਏ, ਉਰੇ ਆਏ ਸੀ ਆਪਾਂ ਹੂਟਰ ਸਿਸਟਮ ਲਗਾਉਣ ਦੇ ਲਈ, ਠੀਕ ਹੈ ਜੀ। ਤੇ ਹੂਟਰ ਸਿਸਟਮ ਆਪਾਂ ਲਗਾ ਦਿੱਤਾ ਆ। ਪਹਿਲਾਂ ਲੱਗਾ ਹੋਇਆ ਸੀ ਇੱਕ ਸਵਿਚ ਜਿਹੜੀ ਕਿਸੇ ਨੇ ਘੁਮਾ ਦਿੱਤੀ ਸੀ, ਖਰਾਬ ਹੋ ਗਈ ਸੀ, ਉਹ ਚੇਂਜ ਕੀਤੀ ਆ। ਤੇ ਕਬੂਤਰ ਬਾਈ ਦੇ ਇੱਕ ਤੋਂ ਇੱਕ ਨੇ। ਤੁਹਾਨੂੰ ਥੋੜਾ ਲਾਈਵ ਦੇ ਵਿੱਚ ਦਿਖਾਏ, ਲਾਈਵ ਦੇ ਵਿੱਚ ਬਾਈ ਉਹ ਕੁਆਲਿਟੀ ਨਹੀਂ ਆਉਂਦੀ, ਇਸ ਕਰਕੇ ਆਪਾਂ ਮੈਂ ਕਿਹਾ ਵੀਰਾਂ ਨੂੰ ਵੀਡੀਓ ਬਣਾ ਕੇ ਜਿਹੜਾ ਹੈਗਾ ਆਪਾਂ ਸ਼ੌਂਕ ਕਰਾ ਦਿੰਨੇ ਆ। ਇਹ ਜਿੰਨੇ ਵੀ ਕਬੂਤਰ ਤੁਸੀਂ ਦੇਖ ਰਹੇ ਹੋ, ਇਹ ਸਾਰੇ ਦੇ ਸਾਰੇ ਮਿੱਤਰੋ ਨਰ ਨੇ। ਅੱਜ ਆਪਾਂ ਫੇਰ ਤੁਹਾਨੂੰ ਦੱਸ ਦਈਏ, ਮਾਧਪੁਰ ਸਮਰਾਲੇ ਦੇ ਲਾਗੇ ਤੇ ਬਹੁਤ ਹੀ ਵਧੀਆ ਸੈਟਅਪ ਆ ਬਾਈ ਹੁਣਾਂ ਦਾ, ਠੀਕ ਹੈ ਜੀ। ਤੇ ਵੱਖਰੇ ਵੱਖਰੇ ਕਲਰ ਲਾਏ ਹੋਏ ਨੇ, ਵੱਡੇ ਨਰ ਨੇ ਜਿੰਨੇ ਵੀ ਆ। ਤੇ ਦੂਸਰੀ ਸਾਈਡ ਤੇ ਮਦੀਨਾ ਨੇ, ਤੁਹਾਨੂੰ ਉਹਨਾਂ ਦਾ ਵੀ ਆਪਾਂ ਸ਼ੌਂਕ ਕਰਾਉਂਦੇ ਆ ਤੇ ਬਾਈ ਹੁਣਾਂ ਦੇ ਨਾਲ ਵੀ ਮਿਲਾਉਂਦੇ ਆ। ਜਿਹੜਾ ਆਪਾਂ ਸਾਰਾ ਜਿਹੜਾ ਸੈੱਟ ਕਰ ਦਿੱਤਾ ਆ ਕੰਮ, ਓਕੇ ਦੀ ਰਿਪੋਰਟ ਆ ਵੀਰੇ। ਹੂਟਰ ਸਿਸਟਮ ਵਧੀਆ ਕੰਮ ਕਰਦਾ ਹੈ, ਇਸੇ ਲਈ ਬਾਈ ਸਾਰੇ ਲਗਾਉਂਦੇ ਨੇ, ਕਿਉਂਕਿ ਚੋਰੀ ਦਾ ਹਰ ਕਿਸੇ ਨੂੰ ਖਤਰਾ ਹੈ। ਚੰਗੇ ਚੰਗੇ ਪਲੇਅਰਾਂ ਦੇ ਜਿਹੜੇ ਕੱਢ ਕੇ ਲੈ ਗਏ ਨੇ। ਤੇ ਅੱਜ ਆਪਾਂ ਤੁਹਾਨੂੰ ਸ਼ੌਂਕ ਕਰਾ ਰਹੇ ਹਾਂ ਜੱਸੀ ਮਾਧਪੁਰ ਬਾਈ ਦੇ ਕਬੂਤਰਾਂ ਦਾ। ਬਾਈ ਹੁਣਾਂ ਨੇ ਜਿਹੜੇ ਹੈਗੇ ਆ ਬਾਈ ਜੀ ਜੋੜੇ ਲਗਾਣੇ ਕਰ ਦਿੱਤੇ ਆ ਸਟਾਰਟ, ਫੇਰ ਦੱਸ ਦਈਏ ਤੁਹਾਨੂੰ, ਠੀਕ ਹੈ ਜੀ। ਇਹ ਦੇਖੋ ਕਿੰਨਾ ਪਿਆਰਾ ਰੰਗ ਲਾਇਆ ਹੋਇਆ, ਸ਼ਾਹ ਅੱਖਾਂ ਕਬੂਤਰ ਆ, ਲਾਲ, ਪੈਰਾਂ ਤੇ ਮੌਜ ਆ ਬਾਈ ਇਹਦੇ, ਪੈਰਾਂ ਤੇ ਇਹਦੇ ਮੌਜ ਆ। ਰੂਹ ਖੁਸ਼ ਹੁੰਦੀ ਆ ਜਾਨਵਰ ਦੇਖ ਕੇ ਬਾਈ ਦੇ। ਸਮਰਾਲੇ ਦੇ ਨੇੜੇ ਜ਼ਿਲ੍ਹਾ ਲੁਧਿਆਣੇ ਦਾ ਪਿੰਡ ਆ ਬਾਈ ਮਾਧਪੁਰ, ਜਿੱਥੇ ਦੇ ਕਬੂਤਰਾਂ ਦਾ ਤੁਸੀਂ ਕਰ ਰਹੇ ਹੋ ਸ਼ੌਂਕ। ਇਹ ਦੇਖੋ ਬਾਈ ਥੱਲੇ ਆ ਗਏ ਨੇ ਨਰ ਬਹੁਤੇ ਇਸ ਟਾਈਮ, ਤੱਤੇ ਨੇ ਸਾਰੇ। ਬਾਈ ਹੁਣਾਂ ਨੇ ਜਿਹੜੀ ਕੀੜਿਆਂ ਵਾਲੀ ਦਵਾਈ ਜਿਹੜੀ ਆ ਇਹਨਾਂ ਨੂੰ ਸਾਰਿਆਂ ਨੂੰ ਲਾ ਦਿੱਤੀ ਆ, ਠੀਕ ਹੈ ਜੀ। ਬਾਈ ਹੁਣੀ ਆ ਗਏ ਨੇ, ਹੋਰ ਵੀ ਫਰੈਂਡ ਬਾਈ ਦੇ, ਤੇ ਆਪਾਂ ਕਰਦੇ ਆਂ ਗੱਲਬਾਤ ਵੀ ਬਾਈ ਹੁਣਾਂ ਦੇ ਨਾਲ।
ਸ਼ੌਂਕ ਕਿੱਦਾਂ ਦਾ ਲੱਗਦਾ ਜ਼ਰੂਰ ਦੱਸਣਾ ਜੀ। ਇਹ ਸਾਰੇ ਦੇ ਸਾਰੇ ਨਰ ਨੇ। ਇਹਦੇ ਵਿੱਚ ਇੱਕ ਨਰ ਆ, ਉਹਦੀ ਉਮਰ ਬਹੁਤ ਜ਼ਿਆਦਾ ਹੋ ਚੁੱਕੀ ਆ ਜੀ, ਤੁਹਾਨੂੰ ਦਿਖਾਣੇ ਨੇ। ਆਹ ਆ ਵੱਡਾ ਨਰ ਬਾਈ ਹੁਣਾਂ ਦਾ, ਕਾਫੀ ਉਮਰ ਹੋ ਗਈ ਆ, ਬੁੱਢਾ ਹੋ ਗਿਆ ਹੁਣ ਇਹ ਨਰ। ਮੌਜ ਆ ਪੈਰਾਂ ਤੇ, ਔਰ ਇਹਦੀ ਕਾਫੀ ਬਰੀਡ ਜਿਹੜੀ ਹੈਗੀ ਆ ਬਾਈ ਹੁਣਾਂ ਦੇ ਕੋਲ ਆ। ਤੇ ਕਾਫੀ ਜਿਹੜੇ ਬੰਦੇ, ਤਿੰਨ ਚਾਰ ਬੰਦੇ ਬਾਈ ਇਹਨਾਂ ਤੇ ਹੀ ਰਹਿੰਦੇ, ਕਬੂਤਰਾਂ ਤੇ ਹੀ। ਪੂਰੀ ਸਾਂਭ ਸੰਭਾਲ ਜਿਹੜੀ ਹੈਗੀ ਆ ਇਹਨਾਂ ਦੀ ਚੱਲਦੀ ਆ। ਆਹ ਲਓ ਬਾਈ, ਤੁਹਾਨੂੰ ਦਿਖਾਈਏ ਜਰਾ ਨੇੜੇ ਕਰਕੇ ਕਿੱਦਾਂ ਇੱਕੋ ਟੱਕੇ ਬੈਠੇ ਹੋਏ ਨੇ ਤੇ ਬਹੁਤ ਹੀ ਸੋਹਣੇ ਲੱਗਦੇ ਆ। ਜ਼ਿਲ੍ਹੇ ਲੁਧਿਆਣੇ ਦਾ ਪਿੰਡ ਮਾਧਪੁਰ ਸਮਰਾਲੇ ਦੇ ਨੇੜੇ। ਤੇ ਬਾਈ ਹੁਣਾਂ ਦੇ ਨਾਲ ਵੀ ਤੁਹਾਨੂੰ ਆਪਾਂ ਮਿਲਾਉਂਦੇ ਆ, ਥੋੜ੍ਹਾ ਜਿਹਾ ਜ਼ੂਮ ਕਰਕੇ ਤੁਹਾਨੂੰ ਦਿਖਾਉਂਦੇ ਆ ਆਪਾਂ ਜਿਹੜੇ ਕਬੂਤਰ ਆ। ਐ ਲਓ ਬਈ ਮਿੱਤਰੋ, ਕਰੋ ਸ਼ੌਂਕ ਤੇ ਦੱਸਣਾ ਕਿੱਦਾਂ ਦੇ ਲੱਗਦੇ ਆ। ਰੂਹ ਖੁਸ਼ ਹੁੰਦੀ ਆ ਬਾਈ ਦੇਖ ਦੇਖ ਕੇ, ਕਬੂਤਰ ਇੰਨੇ ਵਧੀਆ ਨੇ। ਉੱਡ ਕੇ ਜਿਹੜੇ ਹੈਗੇ ਆ ਇੱਧਰ ਉੱਧਰ ਜਾ ਰਹੇ ਨੇ। ਬਹੁਤ ਹੀ ਵੱਡਾ ਜਾਲ ਆ ਜਿਹਦੇ ਵਿੱਚ ਕਬੂਤਰ ਆਰਾਮ ਨਾਲ ਉੱਡ ਕੇ ਇੱਧਰੋਂ ਉੱਧਰ ਚਲੇ ਜਾਂਦੇ ਨੇ। ਇਹ ਦੇਖੋ, ਨਸਲਾਂ ਪੂਰੇ ਪੰਜਾਬ ਦੀਆਂ ਨੇ ਬਾਈ ਹੁਣਾਂ ਕੋਲ, ਪੂਰੀ ਕਰੀਮ ਜਿਹੜੀ ਇਕੱਠੀ ਕੀਤੀ ਹੋਈ ਆ। ਇਹ ਦੇਖੋ ਕਿੰਨਾ ਵਧੀਆ ਇੱਕ ਪੈਰਟ ਕਲਰ ਲੱਗਾ ਪਿਆ ਇਹਨੂੰ ਕਬੂਤਰ ਨੂੰ, ਧੌਣ ਗਰਦਨ ਟਿੰਡ ਕੀਤੀ ਹੋਈ ਆ ਨਾਲ। ਇਹਦੇ ਵਿੱਚ ਜਿਹੜੇ ਸਾਰੇ ਦੇ ਸਾਰੇ ਨਰ ਆ ਬਈ, ਜਿਹਨਾਂ ਦਾ ਤੁਸੀਂ ਸ਼ੌਂਕ ਕਰ ਰਹੇ ਹੋ, ਦੂਜੇ ਜਿਹੜੇ ਖੁੱਡੇ ਦੇ ਵਿੱਚ ਕਬੂਤਰੀਆਂ ਨੇ ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਇੱਕ ਬਾਈ ਆਹ ਦੇਖੋ ਲਾਲ ਚੀਨਾ ਆ, ਇਹ ਲੰਗੜਾ ਆ, ਪੁਰਾਣਾ ਹੀ ਕਬੂਤਰ ਆ ਬਾਈ ਹੁਣਾਂ ਦਾ। ਇਹ ਦੇਖੋ, ਇਹ ਬਰੀਡਿੰਗ ਦੇ ਲਈ ਸਾਰੇ ਰੱਖੇ ਹੋਏ ਨੇ ਜਿੰਨੇ ਵੀ ਕਬੂਤਰ ਨੇ ਬਾਈ ਹੁਣਾਂ ਦੇ। ਇਹਦੇ ਵਿੱਚ ਬਹੁਤੇ ਕਬੂਤਰ ਆ ਜਿਹੜੇ ਬਾਈ ਬਾਜ਼ੀਆਂ ਜਿੱਤੇ ਹੋਏ ਨੇ, ਬਾਈ ਹੁਣੀਂ ਨੇ ਦੱਸਿਆ ਜਿਵੇਂ ਆ।
ਤੇ ਦੂਸਰੀ ਸਾਈਡ ਨੇ ਕਬੂਤਰੀਆਂ ਬਾਈ, ਉਹਨਾਂ ਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਬਾਈ। ਵੀਰੇ ਆਹ ਖੋਲਿਓ। ਤੇ ਆਹ ਡੋਲੀਆਂ ਆ ਬਾਈ ਹੁਣਾਂ ਦੀਆਂ, ਜਿਹਦੇ ਵਿੱਚ ਜੋੜੇ ਲਾ ਕੇ ਫੇਰ ਜਿਹੜੇ ਹੈਗੇ ਆ ਦੂਸਰੇ ਖੁੱਡਿਆਂ ਦੇ ਵਿੱਚ ਬਾਈ ਹੁਣੀ ਛੱਡਦੇ ਨੇ। ਬਾਈ ਹੁਣੀ ਲੱਗੇ ਹੋਏ ਨੇ ਇੱਧਰ, ਪੂਰਾ ਇੰਜੋਇਮੈਂਟ ਹੋ ਰਿਹਾ ਆ। ਮੈਂ ਅੰਦਰੋਂ ਲਾ ਲੈਣਾ ਇਹਨੂੰ ਜੀ, ਜੇ ਤੁਸੀਂ ਅੰਦਰ ਆਣਾ ਤੇ ਆ ਜਾਓ।
ਨਾ ਨਾ, ਕੋਈ ਚੱਕਰ ਨਹੀਂ।
ਆ ਆਪਣੇ ਭਰਾ ਨੇ, ਸ਼ੌਂਕ ਕਰ ਰਹੇ ਨੇ ਪੂਰਾ, ਜਿਹੜਾ ਧਿਆਨ ਰੱਖਦੇ ਨੇ ਕਬੂਤਰਾਂ ਦਾ, ਪਹੁੰਚੇ ਨੇ ਇੱਥੇ। ਪਹਿਲਾਂ ਮੈਂ ਕਿਹਾ ਤੁਹਾਨੂੰ ਆਪਾਂ ਕਬੂਤਰਾਂ ਦਾ ਹੀ ਸ਼ੌਂਕ ਕਰਾ ਦਿੰਦੇ ਆ, ਫੇਰ ਆਪਾਂ ਕਰਦੇ ਆ ਬਾਈ ਹੁਣਾਂ ਦੇ ਨਾਲ ਗੱਲਬਾਤ। ਇਹ ਜਿਹੜੇ ਖੁੱਡੇ ਦੇ ਵਿੱਚ ਜਿੰਨੇ ਆ ਬਾਈ ਕਬੂਤਰੀਆਂ ਨੇ, ਠੀਕ ਆ, ਇਹ ਸਾਰੀਆਂ ਵੱਡੀਆਂ ਕਬੂਤਰੀਆਂ ਨੇ। ਤੇ ਇਸ ਸਾਈਡ ਜਿਹੜੇ ਸੀ ਇਹ ਸਾਰੇ ਦੇ ਸਾਰੇ ਵੱਡੇ ਕਬੂਤਰ ਹੀ, ਗੱਭੇ ਜਾਲ ਲਾ ਕੇ ਪਾਰਟੀਸ਼ਨ ਕਰ ਦਿੱਤੀ ਗਈ ਆ ਬਾਈ। ਇਹ 50 ਫੁੱਟ ਦੇ ਵਿੱਚ ਬਾਈ ਹੁਣਾਂ ਨੇ ਮੇਰੇ ਖਿਆਲ ਦੇ ਨਾਲ 6 ਖੁੱਡੇ ਬਣਾਏ ਨੇ, ਵੱਧ ਹੀ ਹੋਊਗਾ ਏਰੀਆ 50 ਫੁੱਟ ਦੇ ਨਾਲੋਂ, 30 ਤੇ 30 60 ਕੁ ਫੁੱਟ ਹੋਊਗਾ ਏਰੀਆ। ਹਾਂ, 60 ਫੁੱਟ ਦੇ ਕਰੀਬ ਏਰੀਆ ਹੋਊਗਾ ਤੇ ਜਿਹਦੇ ਵਿੱਚ 6 ਖੁੱਡੇ ਬਣਾਏ ਤੇ ਖੁੱਡੇ ਪੂਰੇ ਜਾਲੀਦਾਰ ਨੇ। ਤੁਹਾਨੂੰ ਆਪਾਂ ਦਿਖਾ ਦਿੰਨੇ ਆ ਪੂਰਾ ਵਧੀਆ ਤਰੀਕੇ ਦੇ ਨਾਲ, ਪੂਰੇ ਹਵਾਦਾਰ ਖੁੱਡੇ ਬਣਾਏ ਹੋਏ ਨੇ ਬਾਈ ਹੁਣਾਂ ਨੇ। ਇਹ ਦੇਖੋ, ਪੂਰੇ ਖੁੱਲੇ ਡੁੱਲੇ ਖੁੱਡੇ ਨੇ ਔਰ ਪਿਛਲੀ ਸਾਈਡ ਤੇ ਵੀ ਰੋਸ਼ਨਦਾਨ ਆ ਤੇ ਖੁੱਡੇ ਤੋਂ ਖੁੱਡੇ ਆ। ਦੇਖੋ, ਜਿਵੇਂ ਮੈਂ ਕਹਿੰਦਾ ਹੁੰਦਾ, ਕੋਈ ਇੱਕ ਦੂਜੇ ਖੁੱਡੇ ਦੇ ਵਿੱਚ ਜਾਲੀ ਲੱਗੀ ਹੋਣੀ ਚਾਹੀਦੀ, ਹਵਾ ਜਿਹੜੀ ਹੈਗੀ ਆ ਦੂਸਰੇ ਖੁੱਡੇ 'ਚ ਕ੍ਰਾਸ ਹੋ ਜੇ। ਇੱਕ ਤੋਂ ਲੈ ਕੇ ਐਂਡ ਤੱਕ ਜਿਹੜਾ ਖੁੱਡਿਆਂ ਦੇ ਵਿੱਚ ਜਾਲੀਆਂ ਲੱਗੀਆਂ ਨੇ ਤੇ ਹਰ ਚੀਜ਼ ਜਿਹੜੀ ਦੱਸਣੀ ਜ਼ਰੂਰੀ ਆ ਤੁਹਾਨੂੰ। ਇਹ ਦੇਖੋ, ਐਂਡ ਤੱਕ ਜਿਹੜੀਆਂ ਖੁੱਡਿਆਂ ਦੇ ਵਿੱਚ ਜਾਲੀਆਂ ਲੱਗੀਆਂ ਹੋਈਆਂ ਨੇ। ਕੁਝ ਕਬੂਤਰੀਆਂ ਨੇ ਆਂਡੇ ਰੱਖ ਦਿੱਤੇ ਆ ਇਹਦੇ ਵਿੱਚ ਤੇ ਵਿੱਚ ਹੀ ਛੱਡੀਆਂ ਹੋਈਆਂ ਨੇ ਬਾਈ ਹੁਣਾਂ ਨੇ। ਠੀਕ ਆ ਜੀ, ਕਬੂਤਰ ਕਬੂਤਰੀਆਂ ਜਿਹੜੇ ਜੋੜੇ ਪੱਕੇ ਕਰ ਦਿੱਤੇ ਨੇ ਕੁਝ ਵੀਰ ਹੁਣਾਂ ਨੇ। ਤੇ ਖੁੱਡੇ ਬਹੁਤ ਵਧੀਆ ਨੇ, ਹਵਾਦਾਰ ਨੇ, ਜਿਹਦੇ ਨਾਲ ਕਬੂਤਰ ਪੂਰੇ ਤੰਦਰੁਸਤ ਤੇ ਖੁਸ਼ ਰਹਿੰਦੇ ਨੇ। ਇਹ ਫੇਰ ਤੁਹਾਨੂੰ ਦੱਸ ਦਈਏ, ਸਾਰੀਆਂ ਦੀਆਂ ਸਾਰੀਆਂ ਕਬੂਤਰੀਆਂ ਨੇ ਬਾਈ। ਕਬੂਤਰੀ ਲੱਗਦਾ ਅੰਡਾ ਦੇਣ ਲੱਗੀ ਆ ਬਾਈ। ਆਹ ਦੇਖੋ, ਇਹਨੂੰ ਆਇਆ ਲੱਗਦਾ ਅੰਡਾ। ਆਹ ਦੇਖੋ ਬਾਈ, ਲਾਈਵ ਤਸਵੀਰ। ਇਹ ਸਾਰੀਆਂ ਦੀਆਂ ਸਾਰੀਆਂ ਵੱਡੀਆਂ ਕਬੂਤਰੀਆਂ ਨੇ ਬਾਈ ਦੀਆਂ। ਫੇਰ ਤੁਹਾਨੂੰ ਦੱਸ ਦਈਏ।
ਕਰੋ ਸ਼ੌਂਕ ਮੇਰੇ ਵੀਰ ਇਹਨਾਂ ਕਬੂਤਰੀਆਂ ਦਾ। ਜੱਸੀ ਮਾਧਪੁਰ ਵਾਲੇ ਬਾਈ ਦੇ ਕਬੂਤਰ ਕਬੂਤਰੀਆਂ ਨੇ। ਰੰਗ ਦੇਖੋ ਇੱਕ ਕਬੂਤਰੀ ਨੂੰ ਕਿੰਨਾ ਵਧੀਆ ਲਾਇਆ, ਉੱਪਰ ਤਿਮਕਣੇ ਤਿਮਕਣੇ ਲਾਏ ਹੋਏ ਆ ਸਾਰੇ ਸਰੀਰ ਤੇ। ਇੱਕ ਦੇ ਤੇ ਆ ਫੁੱਲ ਹੀ ਬਣਾਇਆ ਪਿਆ ਬਾਈ ਹੁਣਾਂ ਨੇ, ਦੇਖੋ ਕਿੰਨੀ ਵਧੀਆ ਚੀਜ਼ ਆ ਬਾਈ।
ਆ ਜੀ, ਚੱਕ ਲਈ ਮੋਟਰਸਾਈਕਲ ਲੈ ਕੇ ਆਈ ਵੀਰਾ।
ਸਮਰਾਲੇ ਦੇ ਨੇੜੇ ਆ ਬਾਈ ਇਹ ਪਿੰਡ ਮਾਧਪੁਰ ਆ ਜਿਹੜਾ।
ਆ ਲੈ ਫੜ। ਨਹੀਂ ਆ ਪੱਲੀ ਲੈ ਕੇ ਭਾਈ ਮੁੜ ਕੇ ਕੰਮ ਕਰੀਆਂ ਹਰਾ ਪੱਲੀ। ਉਹ ਪੱਲੀਆਂ ਦੇ ਬਹੁਤ ਪਈਆਂ ਲਿਆ।
ਕਬੂਤਰੀਆਂ ਕਬੂਤਰੀਆਂ ਮਿਲ ਕੇ ਵੀ ਕਈ ਵਾਰ ਬਾਈ ਆਂਡੇ ਰੱਖ ਦਿੰਦੀਆਂ ਆ। ਲਾਲ ਚੀਨੇ, ਚਿੱਟੀਆਂ ਅੱਖਾਂ ਦੇ, ਕਾਲੀਆਂ ਅੱਖਾਂ ਦੀਆਂ, ਹਰ ਤਰ੍ਹਾਂ ਦੇ ਜਿਹੜੇ ਪੰਛੀ ਬਾਈ ਹੁਣਾਂ ਦੇ ਕੋਲ ਹੈਗੇ ਨੇ ਬਾਈ।
ਪਹਿਲਾਂ ਲੈ ਕੇ ਗਈਆਂ ਮੈਂ
ਆਹ ਲਓ ਬਾਈ, ਇਹਨੇ ਰੱਖ ਦਿੱਤਾ ਆਂਡਾ। ਆਹ ਦੇਖੋ ਜਿਹੜੀ ਤੇ ਕਬੂਤਰੀ ਆਪਾਂ ਤੁਹਾਨੂੰ ਦਿਖਾਉਂਦੇ ਪਏ ਸੀ, ਇੱਕਦਮ ਹੀ ਉਹਨੇ ਆਂਡਾ ਰੱਖ ਦਿੱਤਾ ਬਾਈ ਕਬੂਤਰੀ ਨੇ।
ਮੰਗਵਾਉਣੇ ਆ। 10 ਮਿੰਟ ਦੀ 500 ਦੀ।
ਕਬੂਤਰੀਆਂ ਕਬੂਤਰੀਆਂ ਮਿਲ ਕੇ ਆਂਡੇ ਰੱਖ ਦਿੰਦੀਆਂ ਨਾ, ਤੇ ਇਹਨੇ ਵੀ ਆਂਡਾ ਬਾਈ ਰੱਖ ਦਿੱਤਾ, ਤੁਸੀਂ ਦੇਖ ਸਕਦੇ ਹੋ।
ਕੱਲ ਟਾਈਮ ਨਾਲ ਆ ਜਾਣਾ ਸਾਰੇ।
ਇਹ ਦੇਖੋ ਜੀ।
ਕਿਹੜੀ ਪਾਣੀ ਹੈ? ਸਫਾਈ ਕਰਨੀ ਸਾਰੇ ਐਤਵਾਰ। ਕੱਲ ਸਫਾਈ ਕਰਨੀ।
ਹੈ ਮਿੱਤਰੋ ਸ਼ੌਂਕ ਵਧੀਆ ਨਜ਼ਾਰੇ ਵਾਲਾ, ਦੱਸਣਾ ਜ਼ਰੂਰ, ਠੀਕ ਹੈ ਜੀ। ਬਾਈ ਦਾ ਫਾਰਮ ਬਹੁਤ ਵੱਡਾ ਆ ਔਰ ਬਹੁਤ ਹੀ ਕਬੂਤਰ ਆ ਬਾਈ ਹੁਣਾਂ ਦੇ ਕੋਲ। ਪਹਿਲਾਂ ਵੀ ਇੱਥੇ ਕਈ ਵਾਰ ਆਏ ਆ, ਪਰ ਬਾਈ ਹੁਣੀ ਮਿਲਦੇ ਨਹੀਂ ਸੀਗੇ ਕਈ ਵਾਰੀ, ਤੇ ਜਿਹਦੇ ਕਰਕੇ ਆਪਾਂ ਵੀਡੀਓ ਬਣਾ ਨਹੀਂ ਸਕੇ। ਤੇ ਅੱਜ ਮਿਲਿਆ ਮੌਕਾ ਬਾਈ, ਤੇ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਜਿਹੜੀਆਂ ਬਾਈ ਦੇ ਸਾਰੇ ਪੰਛੀ ਜਿਹੜੇ ਦਿਖਾ ਰਹੇ ਆ ਬਾਈ, ਠੀਕ ਆ ਜੀ। ਆਹ ਦੇਖੋ ਇੱਧਰ ਵੀ ਡੋਲੀਆਂ ਬਣਾਈਆਂ ਹੋਈਆਂ ਬਾਈ ਹੁਣੀ ਕਹਿੰਦੇ ਕਿ ਇੱਕ ਹਫ਼ਤਾ ਜਿਹੜਾ ਡੋਲੀਆਂ ਦੇ ਵਿੱਚ ਪਹਿਲਾਂ ਇਹਨਾਂ ਨੂੰ ਰੱਖਿਆ ਜਾਂਦਾ ਆ, ਤੇ ਫੇਰ ਜਿਹੜਾ ਹੈਗਾ ਇਹਨਾਂ ਨੂੰ ਦੁਬਾਰਾ ਖੁੱਡਿਆਂ ਦੇ ਵਿੱਚ ਜਿਹੜਾ ਛੱਡਿਆ ਜਾਂਦਾ ਆ। ਆਪਾਂ ਇੱਦਾਂ ਕਰਦੇ ਆ, ਇਹਨਾਂ ਨੂੰ ਬਿਠਾਉਂਦੇ ਆ ਆਪਾਂ ਉੱਪਰ ਇੱਕ ਵਾਰੀ ਇਹਦੇ ਉੱਤੇ, ਤੇ ਤੁਹਾਨੂੰ ਕਰਾਉਂਦੇ ਆ ਆਪਾਂ ਸ਼ੌਂਕ ਮਿੱਤਰੋ, ਠੀਕ ਆ ਜੀ। ਆਹ ਬੈਠ ਗਈਆਂ ਕਬੂਤਰੀਆਂ ਸਾਰੀਆਂ ਦੀਆਂ ਸਾਰੀਆਂ ਉੱਪਰ ਡੰਡਿਆਂ ਤੇ। ਵੀਰੇ ਤੁਸੀਂ ਪਰੇ ਹੋਇਓ ਮਾੜਾ ਜਿਹਾ ਇੱਧਰੋਂ, ਵੀਰ ਜੀ ਮਾੜਾ ਜਿਹਾ ਪਰੇ ਹੋਇਓ, ਇਹਨਾਂ ਨੂੰ ਉੱਪਰ ਬਹਾਣਾ ਮੈਂ। ਚਲੋ ਉੱਪਰ ਬਾਈ। ਐ ਲਓ ਬਾਈ, ਇਹ ਆ ਗਈਆਂ ਡੰਡਿਆਂ ਤੇ ਕਬੂਤਰੀਆਂ ਜਿੰਨੀਆਂ ਵੀ ਆ ਸਾਰੀਆਂ ਲਗਭਗ, ਠੀਕ ਆ ਜੀ। ਤੇ ਆਹ ਦਿੱਤਾ ਕਬੂਤਰੀ ਨੇ ਹੁਣ ਆਂਡਾ, ਠੀਕ ਆ ਜੀ। ਤੇ ਬੈਠ ਗਈਆਂ ਕਬੂਤਰੀਆਂ ਡੰਡਿਆਂ ਤੇ ਇੱਕ ਟੱਕੀਆਂ। ਐਦਾਂ ਪਤਾ ਲੱਗਦਾ ਕਬੂਤਰਾਂ ਦਾ ਕਿੰਨੇ ਸੋਹਣੇ ਸੁਨੱਖੇ ਨੇ, ਔਰ ਵਜੂਦ ਵੀ ਕਬੂਤਰਾਂ ਦਾ ਫੇਰ ਹੀ ਦਿਖਦਾ ਬਾਈ। ਐ ਲਓ ਮਿੱਤਰੋ, ਚਾਰਾ ਜਿਹੜਾ ਹੈਗਾ ਡੰਗਰਾਂ ਦਾ ਵੀ ਤਿਆਰ ਆ ਬਾਈ ਪੂਰਾ, ਠੀਕ ਹੈ ਜੀ। ਤੇ ਬਾਈ ਹੁਣੀ ਉਧਰ ਕੰਮ ਲੱਗੇ ਹੋਏ ਨੇ, ਤੁਹਾਨੂੰ ਸਾਰਾ ਕੁਝ ਸ਼ੌਂਕ ਕਰਾਵਾਂਗੇ ਬਾਈ ਦਾ, ਜਿੰਨੇ ਵੀ ਕਬੂਤਰ ਕਬੂਤਰੀਆਂ ਨੇ ਇੱਧਰ ਹੋਰ ਵੀ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਆ ਆਪਾਂ। ਇਹ ਲਓ ਜੀ, ਇੱਥੋਂ ਦੇਖੋ ਲਾਈਨ 'ਚ ਲੱਗੀਆਂ ਸਾਰੀਆਂ ਕਬੂਤਰੀਆਂ। ਇੱਧਰ ਹੋ ਕੇ ਦਿਖਾਉਂਦੇ ਆ ਥੋੜਾ ਜਿਹਾ। ਆਹ ਦੇਖੋ ਬਾਈ, ਕਿਵੇਂ ਲੱਗਦਾ ਸ਼ੌਂਕ ਦੱਸਣਾ ਜ਼ਰੂਰ ਬਾਈ, ਬਹੁਤ ਹੀ ਵਧੀਆ। ਇਹ ਕਬੂਤਰ ਕਬੂਤਰੀਆਂ ਸਾਰੇ ਵੱਡੇ ਹੀ ਸੀ ਜਿੰਨੇ ਤੁਹਾਨੂੰ ਆਪਾਂ ਦਿਖਾਏ ਆ। ਇੱਧਰ ਦੇਖੋ ਬਾਈ ਹੁਣਾਂ ਦਾ ਪਿੱਗ ਫਾਰਮ ਵੀ ਨਾਲ ਹੀ ਆ, ਠੀਕ ਆ ਜੀ। ਤੇ ਆਹ ਬਾਈ ਹੁਣੀ ਨੇ ਜਿਹੜੇ ਸਾਰਾ ਦਿਨ ਇੱਥੇ ਕਬੂਤਰ ਸਾਂਭਦੇ ਨੇ ਵੀਰ ਹੁਣੀ, ਠੀਕ ਆ ਜੀ। ਤੇ ਬਾਈ ਹੁਣੀ ਉੱਧਰ ਪਸ਼ੂਆਂ ਨੂੰ ਸਾਂਭ ਸੰਭਾਲ ਲਈ ਲੱਗੇ ਹੋਏ ਨੇ। ਤੇ ਕੁਝ ਬਾਈ ਹੁਣਾਂ ਨੇ ਜਾਲੇ ਵਿੱਚ ਇੱਧਰ ਵੀ ਛੱਡੇ ਹੋਏ ਨੇ ਤੇ ਕੱਚੀ ਥਾਂ ਆ ਸਾਰੀ, ਇਹਦੇ ਵਿੱਚ ਜਿਹੜੇ ਹੈਗੇ ਆ ਕਬੂਤਰ ਚੁਗਦੇ ਰਹਿੰਦੇ ਨੇ ਸਾਰਾ ਦਿਨ, ਠੀਕ ਆ ਜੀ। ਤੇ ਇਹਦੇ ਚੋਂ ਕੈਲਸ਼ੀਅਮ ਬਹੁਤ ਮਿਲਦਾ ਮਿੱਟੀ ਦੇ ਵਿੱਚੋਂ। ਲਾਗੇ ਪਸ਼ੂਆਂ ਜਿਹੜੇ ਹੈਗੇ ਆ ਉਹਨਾਂ ਦਾ ਵੀ ਜਿਹੜਾ ਕਹਿੰਦੇ ਵੀ ਮਲ ਹੁੰਦਾ ਆ, ਉਹਦੇ ਵੀ ਜਿਹੜੇ ਹੈਗੇ ਆ ਬਹੁਤ ਸਾਰੇ ਜਿਹੜੇ ਫਾਇਦੇ ਨੇ, ਕਬੂਤਰ ਜਿਹੜੇ ਉਹਦੇ ਨਾਲ ਵੀ ਤੰਦਰੁਸਤ ਰਹਿੰਦੇ ਨੇ। ਤੇ ਆਹ ਖੁੱਡਾ ਆ, ਇਹਦੇ ਵਿੱਚ ਵੀ ਬਾਈ ਹੁਣਾਂ ਨੇ ਲਾਈਆਂ ਹੋਈਆਂ ਜੋੜੀਆਂ, ਤੁਹਾਨੂੰ ਦਿਖਾਉਂਦੇ ਆ। ਇਹਦੇ ਵਿੱਚ ਕੁਝ ਬੱਚੇ ਵੀ ਕੱਢੇ ਹੋਏ ਨੇ ਤੇ ਜੋੜੀਆਂ ਵੀ ਲੱਗੀਆਂ ਹੋਈਆਂ ਨੇ। ਆਹ ਬਾਈ ਹੁਣੀ ਆਏ ਨੇ। ਵੀਰੇ ਕੀ ਹਾਲ ਚਾਲ ਆ?
ਐਨ ਵਧੀਆ ਜੀ, ਵਧੀਆ।
ਠੀਕ ਠਾਕ ਹੋ?
ਹਾਂਜੀ।
ਐ ਲਓ ਜੀ, ਇਹਦੇ ਵਿੱਚ ਵੀ ਕਬੂਤਰ ਹੀ ਨੇ ਸਾਰੇ ਦੇ ਸਾਰੇ। ਕਰੋ ਸ਼ੌਂਕ। ਤੇ ਇਹਦੇ ਵਿੱਚ ਬੱਚੇ ਵੀ ਕਈਆਂ ਨੇ ਕੱਢ ਦਿੱਤੇ ਨੇ ਬਾਈ, ਇੱਕ ਵਿੱਚ ਕਾਲਾ ਵੀ ਆ, ਇਹ ਡੱਬੇ ਵੀ ਨੇ ਬਾਈ। ਖਾਨੇ ਬਹੁਤ ਸੋਹਣੇ ਵੀਰ ਹੁਣਾਂ ਨੇ ਬਣਾਏ ਹੋਏ ਆ। ਇਹਦੇ ਵਿੱਚ ਬੱਚੇ ਵੀ ਜਿਹੜੇ ਹੈਗੇ ਆ ਵਧੀਆ ਪਲਦੇ ਨੇ ਬਾਈ। ਔਰ ਇੱਕ ਖਾਸ ਚੀਜ਼ ਤੁਹਾਨੂੰ ਦੱਸ ਦਈਏ, ਇਹ ਦੇਖ ਲਓ ਬਾਈ ਹੁਣਾਂ ਨੇ ਇਹਦੇ ਵਿੱਚ ਵੀ ਐਗਜ਼ਾਸਟ ਫੈਨ ਲਾਇਆ ਹੋਇਆ ਹਵਾ ਬਾਹਰ ਕੱਢਣ ਦੇ ਲਈ, ਕਿਉਂਕਿ ਅੰਦਰ ਜਿਹੜੀ ਹੁਮਸ ਕਿਤੇ ਵੀ ਪੈਦਾ ਹੋ ਜਾਂਦੀ ਆ। ਇਹ ਲਗਾਉਣਾ ਬਹੁਤ ਜ਼ਰੂਰੀ ਆ, ਹਰ ਕੋਈ ਭਰਾ ਨੂੰ ਲਗਾਉਣਾ ਚਾਹੀਦਾ। ਆਪਾਂ ਪਹਿਲਾਂ ਵੀ ਤੁਹਾਨੂੰ ਸੋਲਿਊਸ਼ਨ ਦਿੰਦੇ ਰਹਿੰਦੇ ਆ ਵੀਰੇ, ਠੀਕ ਹੈ ਜੀ। ਸ਼ੌਂਕ ਵੀਰ ਦਾ ਬਹੁਤ ਵਧੀਆ, ਜੱਸੀ ਮਾਧਪੁਰ ਸਟਾਰ ਖਿਡਾਰੀ ਆ ਸਮਰਾਲੇ ਏਰੀਏ ਦੇ ਬਾਈ ਹੁਣੀ, ਠੀਕ ਹੈ ਜੀ। ਇਹਨਾਂ ਦੇ ਕਬੂਤਰਾਂ ਦਾ ਤੁਸੀਂ ਕਰ ਰਹੇ ਹੋ ਸ਼ੌਂਕ।
ਉਹ ਜੱਗੀ ਤੈਨੂੰ ਕੀ ਕਿਹਾ ਸੀ? ਆ ਬਾਹਰ
ਲੁਧਿਆਣੇ ਸ਼ਹਿਰ ਦਾ ਪਿੰਡ ਬਾਈ ਸਮਰਾਲੇ ਦੇ ਲਾਗੇ ਆ। ਫੇਰ ਤੁਹਾਨੂੰ ਦੱਸ ਦਈਏ ਬਾਈ, ਇਹ ਸਿਰਫ ਕਬੂਤਰ ਤੁਹਾਡੇ ਸ਼ੌਂਕ ਦੇ ਲਈ ਆ, ਕੋਈ ਵੀ ਵੀਰ ਜਿਹੜਾ ਹੈਗਾ ਸੇਲ ਦੇ ਲਈ ਫੋਨ ਨਾ ਕਰੇ। ਇਹ ਬਾਈ ਹੁਣੀ ਵੇਚਦੇ ਨਹੀਂ ਹੈਗੇ, ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਕਬੂਤਰ ਸਾਰੇ ਦੇ ਸਾਰੇ।
ਆਹ ਦੇਖੋ ਬਾਈ, ਇੱਕ ਖਤਰਨਾਕ ਸ਼ਿਕਾਰੀ ਜਿਹੜਾ ਹੈਗਾ ਇਹਦੇ ਵਿੱਚ ਬੰਦ ਕੀਤਾ ਹੋਇਆ ਬਾਈ ਹੁਣਾਂ ਨੇ, ਤੇ ਸ਼ਾਮ ਨੂੰ ਇਹਨੂੰ ਵੀ ਖੁੱਲ੍ਹਾ ਛੱਡ ਦਿੰਦੇ ਨੇ, ਠੀਕ ਆ। ਤੇ ਪਸ਼ੂਆਂ ਦੇ ਵਾਸਤੇ ਜਿਹੜਾ ਬਾਈ ਹੁਣਾਂ ਨੇ ਲਾਇਆ ਹੋਇਆ ਕੂਲਰ, ਤੇ ਇੱਕ ਬਾਈ ਹੁਣਾਂ ਨੇ ਰੱਖੀ ਹੋਈ ਆ ਬੱਕਰੀ ਵੀ। ਇਹ ਬੱਕਰੀ ਦਾ ਦੁੱਧ ਕਬੂਤਰਾਂ ਨੂੰ ਵੀ ਪੱਕਾ ਦਿੰਦੇ ਹੋਣਗੇ ਬਾਈ ਹੁਣ। ਕਿਉਂ ਬਾਈ ਜੀ? ਆਹ ਬਾਈ ਹੁਣੀ ਖੜੇ। ਬਾਈ ਕੀ ਹਾਲ ਆ?
ਠੀਕ ਹੈ ਜੀ, ਠੀਕ ਹੈ, ਵਧੀਆ।
ਠੀਕ ਆ, ਵਧੀਆ ਹੋ?
ਹਾਂਜੀ ਹਾਂ।
ਤੇ ਬਾਈ ਹੁਣੀ ਡੰਗਰਾਂ ਦੀ ਸਾਂਭ ਸੰਭਾਲ ਵੀ ਪੂਰੀ ਕਰਦੇ, ਮਿਹਨਤੀ ਬੰਦੇ ਨੇ ਬਾਈ ਹੁਣੀ, ਵਧੀਆ ਸੁਭਾਅ ਦੇ ਮਾਲਕ ਨੇ। ਬਾਈ ਕਿੰਨੀਆਂ ਕੁ ਬਾਜ਼ੀਆਂ ਛੱਡੀਆਂ ਐਰਕਾਂ?
ਐਤਕੀਂ ਵੀਰੇ ਛੱਡਤੀਆਂ 40 ਕੁ ਦੇ ਏੜ ਗੇੜ।
40 ਕੁ ਦੇ ਨੇੜੇ ਗੇੜੇ ਹੈ।
ਹਾਂਜੀ ਹਾਂ।
ਕਿੰਨੀਆਂ ਕੁ ਲੱਗ ਗਈਆਂ ਹੱਥ?
ਜਾਣੀ ਜੀ ਆਪਣੇ ਘਰੇ ਦਾ ਜਿਵੇਂ ਰੱਖੇ ਨੇ, ਸਾਡੇ ਤਿੰਨ ਚਾਰ ਜਗ੍ਹਾ ਬੱਚੇ ਕਢਾ ਕੇ ਗਜਾ ਲੈਂਦੇ ਹਾਂ ਅਸੀਂ।
ਠੀਕ ਆ ਜੀ,
ਅਸੀਂ 16 17 ਹਿੱਸੇ ਲੈ ਗਏ ਵੀਰੇ।
16-17 ਹਿੱਸੇ ਆ ਗਏ ਆ।
ਹਾਂਜੀ ਹਾਂ।
ਠੀਕ ਆ, ਠੀਕ ਆ ਜੀ। ਮਤਲਬ ਵਧੀਆ ਰਿਜ਼ਲਟ ਰਿਹਾ ਫੇਰ ਵੀ, ਠੀਕ ਰਿਹਾ ਰਿਜ਼ਲਟ।
ਹਾਂਜੀ, ਠੀਕ ਰਿਹਾ।
ਤੇ ਬਾਈ ਤੇ ਵੀਰੇ ਹੁਣ ਜਿੱਦਾਂ ਜੋੜੇ ਲਗਾਤੇ ਆਪਾਂ, ਲਾਉਣੇ ਆ ਹਾਲੇ ਇਹਨਾਂ ਨੂੰ।
ਨਹੀਂ, ਲਾਉਣੇ ਨੇ ਜੀ ਹਲੇ। ਹਾਂਜੀ ਹਾਂਜੀ।
ਵੀਰੇ ਜੋੜੇ ਲਾਉਣ ਤੋਂ ਪਹਿਲਾਂ ਕੋਈ ਤੁਸੀਂ ਟਿਪ ਦੇ ਦਿਓ ਮਾੜਾ ਜਿਹਾ ਨਵੇਂ ਖਿਡਾਰੀਆਂ ਨੂੰ ਵੀ ਕਿੱਦਾਂ ਲਾਣੇ ਚਾਹੀਦੇ, ਕੀ ਕਰਨਾ ਚਾਹੀਦਾ ਪਹਿਲਾਂ ਸਾਨੂੰ?
ਪਹਿਲਾਂ ਤਾਂ ਵੀਰੇ ਇਹਨਾਂ ਦੀ ਡੀਵਾਰਮਿੰਗ ਜ਼ਰੂਰੀ ਆ ਜੀ।
ਕਿਹੜੀ ਗੋਲੀ ਇਸ ਟਾਈਮ ਕਿਹੜੀ ਦਵਾਈ ਦੇ ਨਾਲ ਕਰੀਏ ਡੀਵਾਰਮਿੰਗ ਜਿਹਦੇ ਨਾਲ ਕੋਈ ਸਾਈਡ ਇਫੈਕਟ ਨਾ ਹੋਵੇ?
ਵੀਰੇ ਦੇਖੋ, ਜ਼ਹਿਰ ਵਾਲੀ ਚੀਜ਼ ਆ, ਇਹਨਾਂ ਨੇ ਅੰਦਰੋਂ ਕੀੜੇ ਕੱਢਣੇ ਨੇ ਮਾਰ ਕੇ।
ਹਾਂ, ਠੀਕ ਆ,
ਵੀ ਨੋਰਮਲ ਇਹ ਕਰਿਆ ਕਰੋ ਵੀ ਜਿਹੜੀ ਤੁਹਾਡੇ ਕਬੂਤਰਾਂ ਨੂੰ ਖਰਾਬ ਨਾ ਕਰੇ, ਬਿਮਾਰ ਨਾ ਕਰੇ।
ਹਾਂਜੀ ਬਿਲਕੁਲ ਜੀ,
ਕਿਉਂ ਇਹਦੇ ਵਿੱਚ ਕੋਈ ਵੀ ਲਾ ਲਓ ਤੁਸੀਂ ਕੀੜਿਆਂ ਵਾਲੀ ਦਵਾਈ 'ਚ ਜ਼ਹਿਰ ਤਾਂ ਹੁੰਦੀ ਉਹ ਆ, ਜਿਹਨੇ ਮਾਰ ਕੇ ਕੀੜੇ ਕੱਢਣੇ ਨੇ।
ਹੁੰਦੀ ਉਹ ਆ, ਬਿਲਕੁਲ ਜੀ।
ਹਾਂਜੀ, ਆਪਣੇ ਤਾਂ ਹਾਈ ਟੈਕ ਵਧੀਆ ਜੀ, ਪੈਪਰਾਜੀਨ ਵਧੀਆ ਵਾ।
ਹਾਈਟੈਕ ਕਿੰਨਿਆਂ ਕੁ ਨੂੰ ਕਿੰਨੀ ਕੁ ਲਾਣੀ ਚਾਹੀਦੀ ਆ ਵੀਰੇ?
ਵੀਰੇ ਅਸੀਂ ਪੰਜ ਕਬੂਤਰਾਂ ਨੂੰ 1 ml ਲਾਉਂਦੇ ਆ ਜੀ।
5 ਕਬੂਤਰਾਂ ਨੂੰ 1 ml high-tech. ਤੇ ਪਿਪਰਾਜੀਨ
ਹਾਂਜੀ, ਪੈਪਰਾਜੀਨ ਵੀ ਇੱਕ ਨੇ ਲਾਉਂਦੇ ਆ ਜੀ ਸੇਮ।
ਉਹ ਵੀ 5 ਕਬੂਤਰਾਂ ਨੂੰ 1 ml, ਤੇ ਵਿੱਚ ਪਾਣੀ 20-20 ml, 15 ml ਜਿਹੜਾ ਪਾਣੀ ਆ, ਵਧੀਆ ਮਲੱਪ ਨਿਕਲ ਜਾਂਦੇ ਨੇ।
ਹਾਂਜੀ। ਨਹੀਂ ਵੀਰੇ, 15 15 ml। ਹਾਂਜੀ ਹਾਂਜੀ।
ਹਰ ਵਾਰ ਇਹੀ ਲਾਣੇ ਜਾਂ ਬਦਲ ਕੇ ਵੀ ਕੁਛ ਲਾਣ?
ਨਹੀਂ, ਬਦਲ ਕੇ, ਬਦਲ ਕੇ ਜੀ।
ਇੱਕ ਵਾਰ ਪਿਪਰਾਜੀਨ, ਇੱਕ ਵਾਰ ਹਾਈਟੈਕ।
ਹਾਈ ਟੈਕ ਲਾ ਦਿੰਦੇ ਆ, ਜਿਵੇਂ ਲਾ ਲਓ ਵਿੱਚ ਜਦ ਆਪਾਂ ਹੁੰਦੇ ਨੇ ਬਾਹਰਲੀ ਗੋਲੀ ਲਾ ਦਿੰਦੇ ਆ ਜੀ, ਜਦ ਲਾਉਂਦੇ ਆ।
ਠੀਕ ਆ। ਉਹ ਬਾਹਰ ਵਾਲੀ ਕਿਹੜੀ ਗੋਲੀ ਆਪਾਂ ਯੂਜ਼ ਕਰਦੇ ਆ ਜੀ?
ਬਾਹਰਲੀ ਵੀਰੇ ਅਸੀਂ ਤਾਂ ਕੀੜਿਆਂ ਵਾਲੀ ਇਹੀ ਕਰਦੇ ਆ, ਮੈਡੀ ਵਰਮੇ ਜੀ, ਮੈਡੀ ਵਰਮੇ ਕਰਦੇ।
ਇੱਕ ਮੈਡੀਵਾਰਮ ਆਂਦੀ ਆ, ਵਾਰਮ ਆਊਟ ਵੀ ਆਂਦੀ ਆ, ਮੈਡੀਵਾਰਮ ਹੀ ਕਰਦੇ ਆ, ਉਹ ਵੀ ਕੱਢ ਦਿੰਦੀ ਆ ਕੀੜੇ।
ਹਾਂਜੀ ਹਾਂ।
ਉਹ ਕਿੰਨੇ ਕੁ, ਇੱਕ ਕਬੂਤਰ ਨੂੰ ਇੱਕ ਦੇਣੀ ਚਾਹੀਦੀ?
ਇੱਕ ਇੱਕ ਵਾਲੀ ਇੱਕ ਮੰਗਾਉਂਦੇ ਆ ਜੀ ਅਸੀਂ।
ਠੀਕ ਆ, ਇੱਕ ਕਬੂਤਰ ਨੂੰ ਇੱਕ ਜਿਹੜੀ ਆ ਉਹ ਵੀ ਵਧੀਆ ਕੰਮ ਕਰਦੀ ਆ।
ਹਾਂਜੀ ਹਾਂਜੀ।
ਤੇ ਜੋੜੇ ਲਾਉਣ ਤੋਂ ਬਾਅਦ ਵੀਰੇ ਆਪਾਂ ਇਹਨਾਂ ਨੂੰ ਖੁਰਾਕ ਕਿਹੜੀ ਪਾਉਣੀ ਆ?
ਖੁਰਾਕ ਜਿਵੇਂ ਲਾ ਲਓ ਮੂੰਗੀ ਹੋ ਗਈ, ਸਰੋਂ ਹੋ ਗਈ ਵੀਰੇ, ਤੇ ਛੋਲਿਆਂ ਦੀ ਦਾਲ ਪਾ ਦਿੰਦੇ ਆ।
ਹਾਂਜੀ, ਛੋਲਿਆਂ ਦੀ ਦਾਲ ਵੀ ਪਾ ਦਿੰਦੇ ਆ, ਕਣਕ ਪੱਕੀ ਉਹ ਪਾਉਣੀ ਪਾਉਣੀ ਆ।
ਹਾਂਜੀ, ਕਣਕ ਪੱਕੀ ਪਾਉਣੀ ਉਹ ਪਾਉਣੀ। ਹਾਂਜੀ, ਗਰਮੀਆਂ ਸਿਆਲਾਂ ਦੇ ਵਿੱਚ ਲਾ ਲਓ ਤੁਸੀਂ ਬਾਜਰਾ ਵਿੱਚ ਮਿਕਸ ਕਰ ਲੈਂਦੇ ਆ ਜੀ, ਮੋਠ ਹੋ ਗਏ, ਜਾਣੀ ਜੀ ਥੋੜ੍ਹੇ ਥੋੜ੍ਹੇ, ਆਏਂ ਨਹੀਂ ਵੀ ਹਾਂ ਕੁਆਂਟਲ ਮਗਰ 20 ਕੁ ਕਿੱਲੋ ਮੋਠ ਪਾ ਲਈਦੇ ਨੇ ਜੀ, ਵੀ ਚਾਰ ਚਾਰ ਪੰਜ ਪੰਜ ਦਾਣੇ ਆ ਜਾਣ, ਬਸ ਇਹ ਵਿੱਚ ਫਿਰ ਮਿਕਸ ਕਰ ਲੈਂਦੇ ਹਾਂ।
ਠੀਕ ਆ, ਹਾਂਜੀ, ਥੋੜ੍ਹੇ ਥੋੜ੍ਹੇ। ਠੀਕ ਆ, ਠੀਕ ਆ, ਇਹੀ ਆ। ਤੇ ਬਾਕੀ ਗ੍ਰਿਟ ਵਗੈਰਾ ਪਾਉਂਦੇ ਤੁਸੀਂ?
ਨਹੀਂ, ਉਹ ਨਹੀਂ, ਇੱਟ ਜ਼ਰੂਰ ਪਾਉਂਦੇ ਆ ਜੀ।
ਇੱਟ ਕੁੱਟ ਕੇ ਪਾ ਦਈਦੀ ਆ।
ਹਾਂਜੀ, ਕੁੱਟ ਕੇ। ਹਾਂਜੀ
ਬਾਕੀ ਆਪਣਾ ਕੱਚਾ ਥਾਂ ਆ, ਇਹਦਾ ਬਹੁਤ ਵੱਡਾ ਫਾਇਦਾ ਹੈ ਨਾ।
ਹਾਂਜੀ ਹਾਂਜੀ ਵੀਰੇ, ਹਾਂਜੀ।
ਬਹੁਤ ਧੰਨਵਾਦ ਬਾਈ ਜੀ, ਬਾਈ ਉਹਨਾਂ ਨੇ ਜਾਣਕਾਰੀ ਦਿੱਤੀ। ਬਾਈ ਹੁਣਾਂ ਦੇ ਕਬੂਤਰਾਂ ਦਾ ਵੀ ਤੁਹਾਨੂੰ ਸ਼ੌਂਕ ਕਰਾ ਰਹੇ ਆ, ਤੇ ਕੁਝ ਜੋੜੇ ਬਾਈ ਹੁਣਾਂ ਨੇ ਲਾਤੇ ਆ। ਤੇ ਫਾਰਮ ਆ ਜੱਸੀ ਬਾਈ ਦਾ, ਆਹ ਤੁਹਾਨੂੰ ਬਾਹਰੋਂ ਵੀ ਦਿਖਾ ਦਈਏ, ਦੇਖ ਲਓ ਕਿੱਡਾ ਵੱਡਾ ਜਾਲ ਆ ਮਿੱਤਰੋ।
ਜੱਸੀ ਬਾਈ ਮਾਧਪੁਰ ਵਾਲੇ ਦੇ ਘਰੇ ਫਾਰਮ ਤੇ ਪੁੱਜੇ ਆ ਆਪਾਂ, ਜਿੱਥੇ ਤੁਸੀਂ ਸ਼ੌਂਕ ਕਰ ਰਹੇ ਹੋ ਕਬੂਤਰਾਂ ਦਾ। ਠੀਕ ਹੈ ਜੀ। ਤੇ ਆਹ ਕਬੂਤਰ ਨੇ ਇੱਧਰ ਖੁੱਡੇ ਦੇ ਵਿੱਚ ਬੱਚੇ ਪਲ ਰਹੇ ਨੇ। ਆਹ ਆਪਣੇ ਭਰਾ ਨੇ ਸਾਰੇ ਦੇ ਸਾਰੇ ਬਾਹਰ ਜਿਹੜੇ ਸ਼ੌਂਕ ਕਰ ਰਹੇ ਨੇ। ਗੱਡੀਆਂ ਲਾਉਣ ਨੂੰ ਵੀ ਪੂਰੀ ਵਧੀਆ ਜਗ੍ਹਾ ਆ। ਫੇਰ ਦੱਸ ਦਈਏ, ਨਾਲ ਪਿੱਗ ਫਾਰਮ ਆ ਬਾਈ ਹੁਣਾਂ ਦਾ। ਕਾਫੀ ਪੌਦੇ ਵੀ ਵੀਰ ਹੁਣਾਂ ਨੇ ਇੱਥੇ ਲਾਏ ਹੋਏ ਨੇ। ਆਹ ਦੇਖੋ ਬਾਈ, ਆਹ ਤੇ ਵੱਖਰਾ ਹੀ ਨਜ਼ਾਰਾ, ਆਨੰਦ ਹੀ ਆ ਗਿਆ ਦੇਖ ਕੇ। ਦੇਖੋ ਜਾਲ ਕਿੱਡਾ ਵੱਡਾ ਆ, ਅੰਦਰੋਂ ਬਾਈ 12 ਫੁੱਟ ਅੱਗੇ ਨੂੰ ਚੌੜਾ ਆ ਤੇ 60 ਫੁੱਟ ਲੰਬਾ ਕਰੀਬ। ਪੂਰਾ ਵਧੀਆ ਜਿਹੜਾ ਸਿਸਟਮ ਕੀਤਾ ਹੋਇਆ ਵੀਰ ਹੁਣਾਂ ਨੇ। ਪੈਸੇ ਚੰਗੇ ਲੱਗੇ ਹੋਏ ਆ ਬਾਈ ਇਹਦੇ ਤੇ, ਕਿਤੇ ਮਾੜੀ ਮੋਟੀ ਚੀਜ਼ ਨਹੀਂ, ਐਨ ਐਕੂਰੇਟ ਬਣਾਇਆ ਹੋਇਆ, ਨਾਲੇ ਵਧੀਆ ਕਾਰੀਗਰ ਨੇ ਕੰਮ ਕੀਤਾ ਹੋਇਆ ਇਹਦੇ ਉੱਤੇ। ਔਰ ਬਾਈ ਇੱਕ ਕੁੱਜੇ ਨਵੇਂ ਬਾਈ ਹੁਣਾਂ ਨੇ, ਆਹ ਦੱਸ ਦਈਏ ਤੁਹਾਨੂੰ, ਇਹ ਜਗਰਾਵਾਂ ਲਾਗੋਂ ਮਲਕ ਤੋਂ ਮਿਲਦੇ ਆ ਕੁੱਜੇ। ਵੀਰੇ ਇਹ ਕੁੱਜੇ ਮਲਕ ਤੋਂ ਲਿਆਂਦੇ? ਮਲਕ ਤੋਂ, ਇਹ ਮਲਕ ਤੋਂ ਆਏ ਆ ਬਾਈ ਕੁੱਜੇ। ਇਹ ਦੇਖੋ, ਤਾਂ ਅੱਜ ਇਹ ਲਿਆਂਦੇ ਆ ਬਾਈ। ਇਹ ਹੁਣ ਪਾਣੀ 'ਚ ਪਾਏ ਹੋਏ ਸੀ ਬਾਈ ਹੁਣਾਂ ਨੇ। ਇਹ ਵੀ ਦੇਖ ਲਓ, ਇਹਦੇ ਨਾਲ ਜਿਹੜੀ ਆ ਬਿੱਠ ਇਹਦੇ ਅੰਦਰ ਨਹੀਂ ਜਾਂਦੀ ਹੈਗੀ। ਮਲਕ ਪਿੰਡ ਤੋਂ ਬਾਈ ਹੁਣੀ ਲੈ ਕੇ ਆਏ ਨੇ ਇਹ। ਇਹ ਦੇਖੋ, ਤੇ ਇਹਨਾਂ ਵਿੱਚ ਪਾਣੀ ਜਿਹੜਾ ਪਾਇਆ ਜਾਣਾ, ਉੱਪਰੋਂ ਇਹਨਾਂ ਨੂੰ ਢੱਕ ਦਿੱਤਾ ਜਾਂਦਾ ਢੱਕਣ ਦੇ ਨਾਲ, ਤੇ ਬਹੁਤ ਵਧੀਆ 2 ਲੀਟਰ ਪਾਣੀ ਇਹਦੇ 'ਚ ਈਜ਼ੀਲੀ ਆ ਜਾਂਦਾ ਆ। ਤੇ ਕਬੂਤਰਾਂ ਨੂੰ ਆਪਾਂ ਡੇਲੀ ਜਿਹੜਾ ਪਾਣੀ ਇਹ 'ਚ ਬਦਲ ਸਕਦੇ ਹਾਂ। ਤੇ ਇੱਕ ਪਾਣੀ ਜਿਹੜਾ ਹੈਗਾ ਮਟਕਿਆਂ ਦੇ ਵਿੱਚ ਹਮੇਸ਼ਾ ਠੰਡਾ ਰਹਿੰਦਾ ਆ, ਗਰਮ ਨਹੀਂ ਹੁੰਦਾ। ਤੇ ਬਹੁਤ ਹੀ ਵਧੀਆ ਸਿਸਟਮ ਆ ਬਾਈ ਹੁਣਾਂ ਦਾ ਇਹ ਵੀ। ਤੇ ਕੁਝ ਜਿਹੜੇ ਹੈਗੇ ਆ ਜਾਲ ਦੇ ਵਿੱਚ ਵੀ ਬਾਈ ਹੁਣਾਂ ਨੇ ਜੋੜੇ ਲਾਏ ਨੇ, ਤੇ ਕੱਲੇ ਕੱਲੇ ਜਾਲ ਦੇ ਵਿੱਚ ਜਿਹੜਾ ਹੈਗਾ ਮਟਕੇ ਕੁੱਜੀਆਂ ਰੱਖੀਆਂ ਨੇ। ਇਹ ਵੀ ਛੋਟੇ ਛੋਟੇ ਪੀਸ ਲੈ ਕੇ ਆਏ ਨੇ ਬਾਈ ਹੁਣੀ। ਆਹ ਦੇਖੋ ਬਾਈ, ਬਹੁਤ ਹੀ ਵਧੀਆ ਸਿਸਟਮ। ਆਹ ਦੇਖੋ ਮਟਕਾ ਆ, ਔਰ ਇਹਦੇ ਵਿੱਚ ਵੀ ਬਿੱਠ ਨਹੀਂ ਜਾ ਸਕਦੀ, ਛੋਟੇ ਛੋਟੇ। ਇਹ ਮੇਰੇ ਖਿਆਲ ਨਾਲ ਅੱਧਾ ਕੁ ਲੀਟਰ ਪਾਣੀ ਇਹਦੇ ਵਿੱਚ ਆਉਂਦਾ ਹੋਊਗਾ ਵੀਰੇ। ਇਹ ਸਪੈਸ਼ਲ ਡਿਜ਼ਾਈਨ ਕਰਦੇ ਨੇ, ਮਲਕ ਤੋਂ ਮਿਲਦੇ ਨੇ, ਜਗਰਾਵਾਂ ਦੇ ਲਾਗੇ। ਔਰ ਇਹਦੇ ਵਿੱਚ ਦੇਖੋ ਕਬੂਤਰ ਛੱਡੇ ਹੋਏ ਨੇ ਬਾਈ ਹੁਣਾਂ ਨੇ। ਔਰ ਹੁਣ ਜਿਹੜੇ ਹੈਗੇ ਇਹਦੇ ਵਿੱਚ ਇਹਨਾਂ ਨੇ ਆਂਡਿਆਂ ਵਾਸਤੇ ਵੀ ਜਿਹੜੀਆਂ ਟੋਕਰੀਆਂ ਬਾਈ ਹੁਣਾਂ ਨੇ ਰੱਖ ਦਿੱਤੀਆਂ ਨੇ। ਇਹਦੇ ਵਿੱਚ ਮਿੱਟੀ ਲਾਈ ਹੋਈ ਆ ਟੋਕਰੀਆਂ ਦੇ ਵਿੱਚ ਜਿੰਨੀਆਂ ਵੀ ਨੇ। ਮਿੱਟੀ ਦੇ ਵਿੱਚ ਜਿਹੜਾ ਹੈਗਾ ਕਬੂਤਰ ਆਂਡਾ ਜਿਹੜਾ ਹੈਗਾ ਬੱਚਾ ਵਧੀਆ ਨਿਕਲਦਾ, ਵਧੀਆ ਪਲਦਾ ਵੀ ਆ ਬਾਈ। ਔਰ ਇਹਨਾਂ ਟੋਕਰੀਆਂ ਚੋਂ ਬਾਹਰ ਵੀ ਨਹੀਂ ਡਿੱਗ ਸਕਦਾ, ਇਹਨਾਂ ਦੀ ਡੂੰਘਾਈ ਕਾਫੀ ਆ। ਇਹ ਦੇਖੋ, ਤੁਹਾਨੂੰ ਜੋੜਾ ਦਿਖਾ ਦਈਏ ਇਹਦੇ ਵਿੱਚ ਇੱਕ ਵਾਰੀ। ਇੱਕ ਜੋੜਾ ਜਿਹੜਾ ਆਹ ਲੱਗਾ ਹੋਇਆ। ਨਵੇਂ ਬੰਦੇ ਆਏ ਆ ਬਈ, ਉਹਦੇ ਕਰਕੇ ਡੌਗੀ ਆ ਜਿਹੜਾ ਬੋਲਦਾ ਪਿਆ ਆ। ਠੀਕ ਆ ਜੀ। ਤੇ ਇੱਧਰ ਵੀ ਦੇਖੋ ਬਾਈ ਹੁਣਾਂ ਨੇ ਛੱਡੇ ਨੇ ਕਬੂਤਰ। ਤੁਹਾਨੂੰ ਸਾਰੇ ਕਬੂਤਰਾਂ ਦਾ ਬਾਈ ਸ਼ੌਂਕ ਕਰਾਉਂਦੇ ਆ ਅੱਜ। ਇਹ ਕਬੂਤਰ ਆ ਬਾਈ ਜੱਸੀ ਮਾਧਪੁਰ ਦੇ, ਲਾਜਵਾਬ ਕਬੂਤਰ ਨੇ ਬਾਈ ਹੁਣਾਂ ਦੇ ਬਾਈ।
ਬਾਕੀ ਮਿੱਤਰੋ ਸ਼ੌਂਕ ਕਿੱਦਾਂ ਦਾ ਲੱਗਦਾ ਜਰੂਰ ਦੱਸਣਾ। ਕੋਸ਼ਿਸ਼ ਰਹਿੰਦੀ ਆ ਮਿੱਤਰੋ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ। ਲਾਲ ਚੀਨਾ ਕਬੂਤਰ ਆ ਬਾਈ, ਤੇ ਨਾਲ ਕਬੂਤਰੀ ਆ ਬਿੱਲੀਆਂ ਅੱਖਾਂ ਦੀ, ਚਿੱਟੀਆਂ ਬਿੱਲੀਆਂ ਅੱਖਾਂ ਦੀ। ਬਹੁਤ ਹੀ ਸ਼ਾਨਦਾਰ ਕਬੂਤਰ ਨੇ ਵੀਰ ਹੋਣਾਂ ਦੇ ਕੋਲ। ਤੇ ਇੱਕ ਜੋੜ ਮਿੱਤਰੋ ਆ ਵੀ ਹੈਗਾ ਆ, ਆ ਚਿੱਟੀਆਂ ਦੀ ਕਬੂਤਰੀ ਆ ਤੇ ਕਾਲੀਆਂ ਦਾ ਨਰ ਆ ਇਹਦੇ ਵਿੱਚ। ਬਾਕੀ ਵੀਰੇ ਕੋਸ਼ਿਸ਼ ਰਹਿੰਦੀ ਆ ਜਿੱਥੇ ਵੀ ਜਾਈਏ ਜਾ ਕੇ ਤੁਹਾਨੂੰ ਸ਼ੌਂਕ ਕਰਾਉਂਦੇ ਰਹੀਏ। ਤੇ ਅੱਜ ਦਾ ਸ਼ੌਂਕ ਤੁਹਾਨੂੰ ਕਿੱਦਾਂ ਦਾ ਲੱਗਾ ਵੀਰੇ ਜਰੂਰ ਦੱਸਣਾ। ਤੇ ਆਪਣਾ ਚੈਨਲ ਜਿਹੜਾ ਬਾਈ ਸਬਸਕ੍ਰਾਈਬ ਕਰ ਲਿਓ ਜਿਹੜੇ ਵੀਰਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਠੀਕ ਆ ਜੀ। ਆਹ ਦੇਖੋ ਵੀਰੇ ਮਿੱਟੀ ਦੇ ਵਿੱਚ ਬਾਹਰ ਆ ਕੇ ਚੁਗਣੇ ਸ਼ੁਰੂ ਹੋ ਗਏ। ਇਹ ਇਵੇਂ ਚੁਗਦੇ ਨੇ ਤੇ ਕੈਲਸ਼ੀਅਮ ਜਿਹੜੀ ਇਹਨਾਂ ਨੂੰ ਘਾਟ ਮਹਿਸੂਸ ਫਿਰ ਹੁੰਦੀ ਨਹੀਂ ਬਾਈ। ਬਹੁਤ ਹੀ ਵਧੀਆ ਸਿਸਟਮ ਆ ਵੀਰ ਹੁਣਾਂ ਦਾ। ਅੱਜ ਤੁਸੀਂ ਖੁਸ਼ ਹੋ ਜਾਓਗੇ ਅੱਜ ਦਾ ਸ਼ੌਂਕ ਦੇਖ ਕੇ। ਦੇਖ ਲਓ ਮਿੱਤਰੋ, ਰੀਝ ਲਾਈ ਹੋਈ ਆ ਪੂਰੀ ਕਬੂਤਰਾਂ ਦੇ ਉੱਤੇ ਵੀਰ ਨੇ। ਆਹ ਲਓ ਜੀ, ਆਪਣੇ ਪੁਰਾਣਾ ਖਿਡਾਰੀ ਬਾਈ ਪਹੁੰਚ ਗਏ ਨੇ ਇੱਥੇ। ਆਹ ਦੇਖੋ, ਗੱਲਬਾਤ ਆ ਬਹੁਤ ਵਧੀਆ, ਸਿਸਟਮ ਤੇ ਗਰੁੱਪ ਬਹੁਤ ਵਧੀਆ ਬਾਈ ਹੁਣਾਂ ਦਾ ਤੇ ਸ਼ੌਂਕ ਲਾਜਵਾਬ। ਇੱਕ ਵਾਰ ਆਪਾਂ ਤੁਹਾਨੂੰ ਸਾਰੇ ਵੀਰਾਂ ਨਾਲ ਮਿਲਾ ਦਿੰਨੇ ਆ, ਸਾਰੇ ਭਰਾ ਜਿੰਨੇ ਵੀ ਹੈਗੇ ਨੇ। ਵੀਰੇ ਇੱਕ ਵਾਰ ਮੈਨੂੰ ਸਾਰੇ ਵੀਰਾਂ ਦੇ ਨਾਂ ਦੱਸ ਦਿਓ ਮਾੜਾ ਜਿਹਾ।
ਆਜੋ ਆਜੋ ਆਜੋ।
ਠੀਕ ਆ ਜੀ, ਆਹ ਖੋਲਿਓ ਅੰਦਰੋਂ ਜੀ।
ਇਹ ਜਾਣਕਾਰੀ ਉਹਦੀ ਵਾਧਾ ਕਰਦਾ।
ਇਹ ਉਹੀ ਆ ਨਾ ਮੈਂ ਤਾਂ।
ਇਹ ਵੀਰਾ ਲਵਲੀ, ਇਹਨਾਂ ਨੇ ਜਿਹੜਾ ਇਹਦੀ ਆਪਣੇ ਕੁੱਪ ਕਲਾਂ ਵਰਲਡ ਕੱਪ ਹੋਇਆ ਸੀ ਕਬੂਤਰਬਾਜੀ ਦਾ, ਉਹ ਸਾਰਿਆਂ ਤੋਂ ਵੱਧ ਇਹਨਾਂ ਦਾ ਕਬੂਤਰ ਉੱਡਿਆ।
ਹਾਂਜੀ, ਠੀਕ ਆ ਜੀ। ਕਿਹੜੇ ਨਾਮ ਤੇ ਉੱਡਿਆ ਸੀ ਜੀ?
ਸੋਨੀ ਮਾਨਕ ਮਾਜਰਾ ਵੀਰ।
ਸੋਨੀ ਮਾਨਕ ਮਾਜਰਾ ਕਬੂਤਰ ਬਾਈ ਜੀ, ਬਾਈ ਹੁਣਾਂ ਦਾ ਜਿਹੜਾ ਉੱਡਿਆ ਸੀ। ਤੇ ਬਾਈ ਹੁਣਾਂ ਦਾ ਨਾਮ ਵੀ ਦੱਸੋ।
ਇਹ ਸੋਨੀ ਆ ਜੀ ਮਾਦਪੁਰ ਤੋਂ।
ਠੀਕ ਆ ਜੀ,
ਇਹ ਸੇਵਕ ਆ, ਛੋਟਾ ਭਰਾ ਜੀ ਸੋਨੀ ਵੀਰ ਦਾ ਇਹ।
ਠੀਕ ਆ ਜੀ।
ਹਾਂਜੀ।
ਤੇ ਬਾਈ ਹੁਣੀ
ਇਹ ਵੀ ਮਾਨਕ ਮਾਜਰਾ।
ਮਾਨਕ ਮਾਜਰੇ ਤੋਂ ਬਾਈ ਹੁਣੀ ਆ। ਤੇ ਬਾਈ ਹੁਣੀ?
ਇਹ ਲੱਡੂ ਆ ਜੀ ਆਪਣਾ ਬੰਬਾ ਤੋਂ ਮੁੰਡਾ ਆਪਣੇ ਕੋਲੇ ਹੁੰਦਾ।
ਠੀਕ ਆ ਜੀ। ਤੇ ਭਾਜੀ ਹੁਣਾਂ ਦਾ ਕੀ ਨਾਂ ਆ?
ਇਹ ਜੱਗੀ ਆ ਜੀ ਮਜਾਲੀਆਂ ਤੋਂ।
ਜੱਗੀ ਬਾਈ ਹੁਣੀ ਮੇਨ ਮਤਲਬ ਕਰਤਾ ਧਰਤਾ ਇੱਥੋਂ ਦੇ ਜਿਹੜੇ ਇਹੀ ਨੇ ਜੀ। ਤੇ ਭਾਜੀ ਹੁਣਾਂ ਦਾ ਸ਼ੌਂਕ ਜਿਹੜਾ ਬਾਈ ਆਪਾਂ ਤੁਹਾਨੂੰ ਸਾਰੇ ਕਬੂਤਰਾਂ ਦਾ ਸ਼ੌਂਕ ਕਰਾਇਆ। ਤੇ ਬਾਹਰ ਵੀ ਆਪਣੇ ਬਾਈ ਹੁਣੇ ਰਹਿ ਗਏ ਦੋ ਤਿੰਨ ਭਰਾਵਾ। ਆਹ ਬੰਦਾ ਬਹੁਤ ਜ਼ਰੂਰੀ ਆ ਸਾਡਾ ਨਹਾਉਣ ਖੱਟੜਾ ਬਾਈ। ਤੇ ਬਾਈ ਜੀ ਕੀ ਹਾਲ ਆ? ਇੱਧਰ ਆਓ ਤੁਸੀਂ, ਦੂਰ ਹੀ ਰਹਿ ਗਏ ਤੁਸੀਂ। ਕਿਵੇਂ ਚੱਲਦੀ ਕਬੂਤਰਬਾਜੀ?
ਵਧੀਆ ਚੱਲਦੀ ਆ।
ਹਾਂਜੀ ਹਾਂਜੀ।
ਤੇ ਲਾ ਤੇ ਫਿਰ ਜੋੜੇ ਵੀਰੇ?
ਵੀਰੇ ਲਾਈ ਜਾਂਦੇ ਆ ਮਾੜੇ ਮੋਟੇ ਲਾਏ ਆ।
ਠੀਕ ਆ। ਤੇ ਕਬੂਤਰ ਫਿਰ ਪਿੰਡ ਹੀ ਉਡਾਉਂਦੇ ਹੋ ਜੀ?
ਹਾਂ ਜੀ ਹਾਂ, ਅਸੀਂ ਇਕੱਠੇ ਹੀ ਉਡਾਉਂਦੇ ਹਾਂ।
ਹਾਂ, ਤੇ ਪਿੰਡ ਹੀ ਉੱਡਦੇ ਆ ਬਾਈ ਹੁਣੀ ਜਿਵੇਂ ਦੱਸਣ ਦੇ ਰਹੇ ਸੀ। ਠੀਕ ਆ, ਠੀਕ ਆ। ਤੇ ਬਹੁਤ ਵਧੀਆ ਲੱਗਿਆ ਬਾਈ ਤੁਹਾਨੂੰ ਮਿਲ ਕੇ, ਬਹੁਤ ਵਧੀਆ ਤੁਹਾਡਾ ਗਰੁੱਪ ਆ, ਪਰਮਾਤਮਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਸਾਰੇ ਭਰਾਵਾਂ ਨੂੰ। ਤੇ ਦੋ ਬਾਈ ਸਾਡੇ ਆਹ ਖੜੇ ਨੇ, ਇਹਨਾਂ ਦਾ ਕੀ ਨਾਮ ਆ ਜਿਹੜੇ ਜੀ?
ਉਹ ਭੋਦਰ ਮਾਧਪੁਰ ਜੀ, ਉਹ ਲਵਲੀ ਮਾਧਪੁਰ। ਇਹ ਮਾਧਪੁਰ ਦੇ ਨੇ ਦੋਨੇ।
ਉਹ ਕਿਹੜਾ? ਇਹ ਦੋਨੇ ਵੀਰ ਮਾਧਪੁਰ ਦੇ ਨੇ ਬਾਈ ਹੁਣੀ ਇੱਥੇ। ਤੇ ਦੂਰ ਹੋ ਕੇ ਬਾਈ ਕੱਲ੍ਹ ਹੀ ਖੜੇ ਹੋ ਵੀਰੇ, ਤੁਸੀਂ ਦੂਰ ਕਾਹਲੀ ਖੜੇ ਹੋ ਇਹ ਦੱਸੋ ਮੈਨੂੰ ਪਹਿਲਾਂ, ਤੁਸੀਂ ਲਾਗੇ ਕਾਹਲੀ ਨਹੀਂ ਜਾਂਦੇ?
ਉਹ ਵੈਸੇ ਹੀ ਖੜੇ ਆ ਜੀ।
ਇੱਕ ਬਾਈ ਹੁਣੀ ਆ ਫੋਨ ਤੇ ਲੱਗੇ ਹੋਏ ਨੇ, ਭੋਦਰ ਬਾਈ ਹੁਣੀ। ਤੇ ਅੱਜ ਦਾ ਜਿਹੜਾ ਸ਼ੌਂਕ ਬਾਈ ਆਪਾਂ ਨੂੰ ਤੇ ਬਹੁਤ ਪਸੰਦ ਆਇਆ, ਤੇ ਤੁਹਾਨੂੰ ਮਿੱਤਰੋ ਕਿੱਦਾਂ ਦਾ ਲੱਗਾ ਜਰੂਰ ਦੱਸਣਾ। ਤੇ ਹੁਣ ਆਪਾਂ ਵੀਡੀਓ ਜਿਹੜੀ ਹੈਗੀ ਆ ਸਮਾਪਤ ਕਰਨ ਜਾ ਰਹੇ ਹਾਂ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਟੌਪ ਕਲਾਸ ਸ਼ੌਂਕ ਕਰਾਵਾਂਗੇ ਪੂਰੇ ਪੰਜਾਬ ਦਾ। ਤੇ ਇਜਾਜ਼ਤ ਦਿਓ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।